ਕਿਸਾਨ ਸਾਥੀਓ, ਦੋ ਦਿਨ ਤੋਂ ਕਿਸਾਨ ਵੀਰਾਂ ਦੇ ਇੱਕ ਸਵਾਲ ਆ ਰਿਹਾ ਹੈ ਕਿ Paniri ਦੀਆਂ ਜੜ ਦੇ ਵਿੱਚ ਗੰਢਾਂ ਹੋਈਆਂ, Paniri ਪੀਲੀ ਪੈ ਗਈ ਹੈ, Paniri ਤੁਰ ਨਹੀਂ ਰਹੀ, ਜਿਸ ਦੀ ਕਿ ਪਹਿਚਾਣ ਕਿਸਾਨ ਵੀਰ ਨਿੰਮਾਟੋਡ ਕਰ ਰਹੇ ਹੈ। ਤੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ ਪਹਿਲੀ ਗੱਲ ਤਾਂ ਨਿੰਮਾਟੋਡ ਦੀ ਪਹਿਚਾਣ ਕਿਵੇਂ ਕਰਨੀ ਹੈ, ਇਹ ਕੀ ਨੁਕਸਾਨ ਕਰਦਾ ਹੈ, ਕਿਵੇਂ ਇਹ ਵੱਧਦਾ ਹੈ ਤੇ ਕਿਵੇਂ ਇਹਦਾ ਕੰਟਰੋਲ ਕਰਨਾ ਹੈ। Chemical ਕੰਟਰੋਲ ਵੀ ਹੈਗਾ, biological ਕੰਟਰੋਲ ਵੀ ਹੈਗਾ, ਪਰੰਤੂ ਤੁਰੰਤ ਰਿਜ਼ਲਟ ਵਾਸਤੇ ਕੀ ਕਰਨਾ, ਇਹ ਸਾਰੀ ਗੱਲ ਕਰਾਂਗੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਲਗਭਗ ਦੋ ਸੌ ਤੋਂ ਉੱਪਰ ਪ੍ਰਜਾਤੀਆਂ ਨਿੰਮਾਟੋਡ ਦੀਆਂ, ਜਿਵੇਂ ਰੂਟ ਨੋਟ ਨਿੰਮਾਟੋਡ ਹੁੰਦਾ ਹੈ ਤੇ ਰੂਟ ਨੇਮਾਟੋਡ ਹੁੰਦਾ ਹੈ, ਵਾਈਟ ਟਿਪ ਨੇਮਾਟੋਡ ਹੁੰਦਾ ਹੈ, Rice rootknot nematode ਹੁੰਦਾ ਹੈ। ਤਾਂ ਇਹ ਜਿਹੜੇ ਹੈਗੇ ਆ, ਇਹ ਮੇਜਰ ਪ੍ਰੋਬਲਮ ਕਰਦੇ ਆ। ਇਹਦੇ ਨਾਲ ਹੁੰਦਾ ਕੀ ਹੈ ਕਿ ਜਿਵੇਂ ਤੁਹਾਡੀ Paniri ਹੈ ਜਾਂ ਬੂਟੇ ਹੈ, ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਹੈ ਤੇ ਉਹਦੀ ਜਿਹੜੀ ਗਰੋਥ ਹੈ ਉਹ ਘੱਟ ਜਾਂਦੀ ਹੈ, ਕੱਦ ਘੱਟ ਜਾਂਦਾ ਹੈ, ਜੜ੍ਹਾਂ ਛੋਟੀਆਂ ਰਹਿ ਜਾਂਦੀਆਂ। ਸ਼ੁਰੂਆਤੀ ਦੌਰ ਦੇ ਵਿੱਚ ਜੜ੍ਹਾਂ ਦੇ ਉੱਤੇ ਗੰਢਾਂ ਨਹੀਂ ਵੀ ਹੋ ਸਕਦੀਆਂ, ਪਰੰਤੂ ਜਿਵੇਂ ਅੱਗੇ ਵੱਧਦਾ ਹੈ ਤੇ ਜੜ੍ਹ ਦੇ ਉੱਪਰ ਤੁਹਾਨੂੰ ਹੁੱਕ ਵਰਗੀਆਂ, ਜਿਵੇਂ ਤੁਸੀਂ ਦੇਖਦੇ ਪਏ ਹੋ ਨਾ, ਹੁੱਕ ਵਰਗੀਆਂ ਗੰਢਾਂ ਦਿਖਾਈ ਦਿੰਦੀਆਂ ਕਿ ਇਹ ਜਿਹੜਾ ਹੈਗਾ ਹੁੱਕ ਵਰਗੀ ਸੰਰਚਨਾ ਜਿਹੜੀ ਹੈਗੀ ਬਣ ਗਈ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਖੇਤ 'ਚ ਫਸਲ ਨਹੀਂ ਹੁੰਦੀ ਨਾ, ਉਸ ਸਮੇਂ ਇਹ ਨਿੰਮਾਟੋਡ ਖੇਤ ਦੇ ਵਿੱਚ ਹੀ ਪਿਆ ਰਹਿੰਦਾ ਹੈ, ਪਰੰਤੂ ਜਦੋਂ ਖੇਤ ਦੇ ਵਿੱਚ ਪਾਣੀ ਲੱਗ ਗਿਆ, ਜਿੰਨੀ ਦੇਰ ਤੱਕ ਪਾਣੀ ਭਰਿਆ ਪਿਆ ਓਨੀ ਦੇਰ ਤੱਕ ਕੋਈ ਦਿੱਕਤ ਨਹੀਂ, ਇਹਨੇ ਜਿਹੜਾ ਹੈਗਾ ਵਧਣਾ ਨਹੀਂ ਹੈਗਾ। ਜਦੋਂ ਪਾਣੀ ਇੱਕ ਵਾਰੀ ਸੁੱਕ ਗਿਆ ਤੇ ਥਾਂ ਗਿੱਲਾ ਹੋਇਆ, ਮਤਲਬ ਕਿ ਇਹਨੂੰ ਥਾਂ ਗਿੱਲਾ ਹੋਵੇ ਤੇ ਆਕਸੀਜਨ ਮਿਲ ਜੇ, ਤਾਂ ਫੇਰ ਇਹ ਜਿਹੜਾ ਹੈਗਾ ਤੇਜ਼ੀ ਦੇ ਨਾਲ ਗਰੋਥ ਕਰਨਾ ਸ਼ੁਰੂ ਕਰਦਾ, ਤੇਜ਼ੀ ਨਾਲ ਵਧਣਾ ਸ਼ੁਰੂ ਕਰਦਾ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਜਿਹੜੇ ਖੇਤਾਂ 'ਚ ਨਿੰਮਾਟੋਡ ਦੀ ਪ੍ਰੋਬਲਮ ਹੈ, ਉਹ ਉੱਥੇ jhona ਲਾ ਕੇ ਪੰਦਰਾਂ ਵੀਹ ਦਿਨ ਪਾਣੀ ਨਾ ਸੁੱਕਣ ਦੇਵੋ। ਜਿਹੜੀ Paniri 'ਚ ਨਿੰਮਾਟੋਡ ਦੀ ਪ੍ਰੋਬਲਮ ਹੁੰਦੀ ਹੈ, ਉਹਦੇ 'ਚ ਵੀ ਆਪਾਂ ਕਹਿੰਦੇ ਕਿ ਕੁਝ ਦਿਨਾਂ ਵਾਸਤੇ ਪਾਣੀ ਭਰ ਕੇ ਰੱਖੋ, ਪਰੰਤੂ ਆ ਗਰਮੀ 'ਚ ਨਾ ਖਰਾਬ ਕਰ ਲਿਓ ਜੇ, ਧਿਆਨ ਰੱਖਿਓ ਜੋ, ਠੀਕ ਹੈ। ਤਾਂ ਜਿੱਥੇ ਪਾਣੀ ਖੜ੍ਹਾ ਉੱਥੇ ਇਨਫੈਕਸ਼ਨ ਘੱਟ ਹੈ, ਗਿੱਲੇ ਥਾਂ ਦੇ ਉੱਤੇ ਜ਼ਿਆਦਾ ਹੁੰਦੀ ਹੈ। ਇਸ ਲਈ ਕਿਹਾ ਜਾਂਦਾ ਖੇਤ ਨੂੰ ਗਿੱਲਾ ਨਾ ਕਰਿਆ ਕਰੋ, ਠੀਕ ਹੈ। ਤੇ ਅਗਲੀ ਗੱਲ, ਨਿਸ਼ਾਨੀਆਂ ਤੁਸੀਂ ਦੇਖ ਲਈਆਂ ਕਿ ਆਹ ਹੁੱਕ ਵਰਗੀ ਸੰਰਚਨਾ ਜੜ੍ਹਾਂ ਦੇ ਉੱਤੇ ਬਣ ਜਾਂਦੀਆਂ, ਜਿਹੜੇ ਨਵੇਂ ਪੱਤੇ ਹੁੰਦੇ ਆ ਉਹ ਪੀਲੇ ਸ਼ੁਰੂ ਹੋ ਜਾਂਦੇ ਆ, ਕਈ ਵਾਰੀ ਜਿਹੜੇ ਹੈਗੇ ਆ ਜਿਹੜੇ ਪੱਤੇ ਮੁੜਨੇ ਸ਼ੁਰੂ ਕਰ ਜਾਂਦੇ ਆ, ਤੇ ਵੱਡੀ ਗੱਲ ਕਿ ਕੱਦ ਛੋਟਾ ਰਹਿ ਜਾਂਦਾ, ਪੀਲਾਪਣ ਆ ਜਾਂਦਾ, ਤੇ ਜਿਹੜਾ ਬੂਟਾ ਹੁੰਦਾ ਇਹਦੀ ਮੈਚੁਰਿਟੀ ਵੀ ਜਲਦੀ ਹੋ ਜਾਂਦੀ, ਮਤਲਬ ਕਿ ਜਲਦੀ ਪੱਕਣਾ ਵੀ ਸ਼ੁਰੂ ਹੋ ਜਾਂਦਾ, ਤੇ ਉਹਦੇ ਜਿਹੜਾ ਛਿੱਟਾ ਜਾਂ ਮੁੰਜਰ ਹੁੰਦੀ ਹੈ ਉਹ ਵੀ ਛੋਟੀ ਰਹਿ ਜਾਂਦੀ, ਜੇ ਫਲ ਹੈ ਕੋਈ ਤਾਂ ਉਹ ਵੀ ਛੋਟਾ ਰਹਿ ਜਾਂਦਾ। ਹੁਣ ਇਹਦੇ ਕੰਟਰੋਲ ਕਰਨ ਦੇ ਕਈ ਸਾਰੇ ਤਰੀਕੇ।
Chemical ਤਰੀਕੇ ਵੀ ਹੈਗੇ ਆ, biological ਤਰੀਕੇ ਵੀ ਹੈਗੇ ਆ। ਅਤੇ ਲੇਕਿਨ ਜਿਹੜਾ ਪਿਛਲੇ ਸਾਲਾਂ ਦਾ ਆਪਣਾ ਇਹ ਤਜਰਬਾ ਹੈਗਾ, ਕਿਉਂਕਿ ਇਹਨਾਂ ਦਿਨਾਂ 'ਚ ਤਾਪਮਾਨ ਹੈਗਾ ਸੰਤਾਲੀ ਡਿਗਰੀ, ਅਠਤਾਲੀ ਡਿਗਰੀ, ਉਣੰਜਾ ਡਿਗਰੀ। ਇਹੋ ਜਿਹੇ ਤਾਪਮਾਨ ਦੇ ਵਿੱਚ ਜਿਹੜੇ ਅਸੀਂ ਬਾਇਓ ਏਜੰਟ ਖੇਤਾਂ 'ਚ ਪਾ ਰਹੇ ਹਾਂ, ਇਹ ਸਾਨੂੰ ਤੁਰੰਤ ਰਿਜ਼ਲਟ ਨਹੀਂ ਦੇ ਰਹੇ। ਅਸੀਂ ਪਿਛਲੇ ਸਾਲਾਂ 'ਚ ਦੇਖਿਆ ਕਿ ਜਿਹੜੀ ਕਲੋਰੋਪੈਰੀਫਾਸ ਹੈ, ਇਹ ਜੇ ਤੁਸੀਂ ਪਾਈਆ ਕਨਾਲ ਦੀ ਜਿਹੜਾ ਹੈਗਾ ਪਾਣੀ ਦੇ ਵਿੱਚ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਿੰਦੇ ਹੋ ਤਾਂ ਅੱਸੀ ਪਰਸੈਂਟ ਤੱਕ ਕੰਟਰੋਲ ਇਹਦੇ ਨਾਲ ਹੋ ਜਾਂਦਾ ਹੈ। ਕਾਰਬੋਫਿਊਰਨ ਮੇਰੇ ਕੋਲ ਮਿਲੇਗੀ ਨਹੀਂ, ਇਹ ਵੀ ਇੱਕ ਕਿਲੋ ਕਨਾਲ ਦੀ ਪੈ ਸਕਦੀ ਹੈ। ਫੋਰੇਟ ਹੈ, ਇਹ ਵੀ ਇੱਕ ਕਿਲੋ ਕਨਾਲ ਦੀ ਪੈ ਸਕਦੀ ਹੈ ਅਤੇ ਇਹ ਸਾਨੂੰ ਤੁਰੰਤ ਰਿਜ਼ਲਟ ਦੇਣੀ ਹੈ। ਤਾਂ ਜਿਵੇਂ ਹੀ ਨਿੰਮਾਟੋਡ ਕੰਟਰੋਲ ਹੁੰਦਾ ਹੈ, ਨਾਲ ਹੀ ਖੇਤ ਨੂੰ ਜਿਹੜਾ ਹੈਗਾ ਬਾਕੀ ਖਾਦਾਂ ਦੇਣੀਆਂ ਸ਼ੁਰੂ ਕਰੋ, ਫਸਲ ਤੁਹਾਡੀ ਸ਼ੁਰੂ ਹੋ ਜਾਏਗੀ। ਜਿੰਨੀ ਦੇਰ ਤੱਕ ਜੜ੍ਹ ਤੋਂ ਗੰਢਾਂ ਖਤਮ ਨਹੀਂ ਹੁੰਦੀਆਂ, ਓਨੀ ਦੇਰ ਤੱਕ ਤੁਸੀਂ ਇਹਨੂੰ ਜਿਹੜਾ ਹੈਗਾ ਖੇਤ ਦੇ ਵਿੱਚ Paniri ਪੱਟ ਕੇ ਨਹੀਂ ਲਾਉਣੀ, ਨਹੀਂ ਤਾਂ ਤੁਸੀਂ ਆਪਦੇ ਖੇਤ 'ਚ ਹੋਰ ਜਿਹੜਾ ਹੈਗਾ ਬਿਮਾਰੀ ਨੂੰ ਫੈਲਾ ਦਿਓਗੇ। ਜੇ ਦਿਨ ਠਈ ਸਹੀ ਹੁੰਦੇ ਹੈ, ਮੌਸਮ ਸਹੀ ਲੱਗਦਾ, ਥੋੜ੍ਹਾ ਟੈਂਪਰੇਚਰ ਠੀਕ ਹੈਗਾ, ਤਾਂ ਆਪਾਂ ਬਾਇਓ ਕੰਟਰੋਲ ਵਾਲੇ ਪਾਸੇ ਵੀ ਜਾ ਸਕਦੇ ਹਾਂ। ਬਾਇਓ ਕੰਟਰੋਲ ਦੇ ਵਿੱਚ ਇੱਕ ਇਹ ਬਾਇਓ ਏਜੰਟ ਆਉਂਦਾ verticilum ਕਲੈਮੈਡੀਸਪੋਰਮ, ਅਤੇ ਇਹ ਜੇ verticilum ਹੈਗਾ, ਇਹਦੇ ਰਿਜ਼ਲਟ ਕਾਫੀ ਚੰਗੇ ਨੇ। ਤੁਸੀਂ ਇਹਨੂੰ ਬਾਜ਼ਾਰ ਦੇ ਵਿੱਚੋਂ ਕਿਸੇ ਚੰਗੀ ਕੰਪਨੀ ਦਾ ਇਹ ਖਰੀਦਿਓ ਜੋ, ਠੀਕ ਹੈ, ਚੰਗੀ ਕੰਪਨੀ ਦਾ ਖਰੀਦ ਕੇ ਅਤੇ ਉਸੇ ਨੂੰ ਹੀ ਵਰਤਣਾ। ਪਰੰਤੂ ਥੋੜ੍ਹਾ ਜਿਹਾ ਇੱਕ ਚੀਜ਼ ਦਾ ਧਿਆਨ ਰੱਖਿਓ, ਕਈ ਵਾਰੀ ਟੈਂਪਰੇਚਰ ਬਹੁਤ ਦੇ ਵਿੱਚ ਇਹਦਾ ਸਟੋਰੇਜ ਅਤੇ ਹੋਰ ਚੀਜ਼ਾਂ ਦਿੱਕਤ ਹੋ ਜਾਂਦੀ ਹੈ, ਠੀਕ ਹੈ। ਆ ਜਿਵੇਂ ਕੁਛ ਮੈਂ ਬਾਜ਼ਾਰ 'ਚ ਦੇਖਿਆ, ਜਿਵੇਂ ਇੱਕ ਆਹ ਨਿਮੋਟੋਨ ਦੇ ਨਾਂ 'ਤੇ, ਬਾਇਓ ਨਿਮੋਟੋਨ ਦੇ ਨਾਂ 'ਤੇ ਵਿਕ ਰਿਹਾ, ਇੱਕ nematofree ਵਿਕ ਰਿਹਾ ਹੈਗਾ। ਇਸ ਤਰੀਕੇ ਨਾਲ ਤੁਸੀਂ ਹੋਰ ਵੀ ਚੰਗੇ ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਚੰਗਾ ਲੱਗਦਾ। ਮੈਂ ਕਿਸੇ ਦਾ ਪ੍ਰਚਾਰ ਨਹੀਂ ਕਰ ਰਿਹਾ, ਜੋ ਵੀ ਤੁਹਾਨੂੰ ਚੰਗਾ ਮਿਲਦਾ ਉਹ ਤੁਸੀਂ ਇਹ ਲੈ ਸਕਦੇ ਹੋ। ਮੈਂ ਵੈਸੇ ਇਹ ਫੋਟੋ ਇੱਕ ਦਿਖਾਈ ਹੈ। ਅੱਛਾ, rootknot ਜਿਹੜਾ ਆਪਣਾ ਹੈਗਾ ਨਿੰਮਾਟੋਡ, ਇਹਦੇ ਵਾਸਤੇ ਇੱਕ ਇਹ ਟੈਕਨੀਕਲ ਆਉਂਦਾ ਫਲੂ ਪਾਇਰਮ ਚੌਂਤੀ ਪੁਆਇੰਟ ਅਠਤਾਲੀ ਪਰਸੈਂਟ ਐਸ ਸੀ। ਇਹ ਜਿਹੜਾ ਹੈਗਾ ਇਹ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਜਿਸ ਤਰ੍ਹਾਂ ਇਹਨੂੰ ਇਹ ਬਾਇਰ ਦੇ ਰਹੀ ਹੈ ਵੈਲਮ ਦੇ ਨਾਮ 'ਤੇ। ਇਹ ਇਹ ਵੀ ਪ੍ਰਚਾਰ ਨਹੀਂ ਹੈਗਾ, ਤੁਸੀਂ ਸਿਰਫ ਸਾਲਟ ਦੇ ਉੱਤੇ ਧਿਆਨ ਦੇਵੋ, ਠੀਕ ਹੈ। ਇਹ ਤਾਂ ਇਹਨੂੰ ਜਿਹੜਾ ਹੈਗਾ ਤੁਸੀਂ ਚਾਰ ਸੌ ਐਮ ਐਲ ਜੇਕਰ ਜ਼ਮੀਨ ਦੇ ਵਿੱਚ ਮਿੱਟੀ 'ਚ ਲਾ ਕੇ ਛਿੱਟਾ ਦਿੰਦੇ ਹੋ, ਜਿੱਥੇ ਕਿਤੇ ਇਹ rootknot ਦੀ ਦਿੱਕਤ ਹੈ, ਉਹਨੂੰ ਵੀ ਇਹ ਕੰਟਰੋਲ ਕਰਦਾ ਹੈ। ਪਰੰਤੂ ਦੋਸਤੋ, ਸਭ ਤੋਂ ਵੱਡੀ ਗੱਲ, ਜਿਹੜੇ ਖੇਤ ਦੇ ਵਿੱਚ ਸਾਨੂੰ ਪਤਾ ਹੈ ਕਿ ਮੇਰੇ ਨਿੰਮਾਟੋਡ ਆਉਂਦਾ ਹੈ, ਆਪਾਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਸੀਗੀ, ਤੁਸੀਂ Paniri ਉਸ ਖੇਤ 'ਚ ਬੀਜਦੇ ਕਿਉਂ? ਜੇ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਕੋਈ ਖੇਤ ਹੋਰ ਹੈ ਨਹੀਂ ਗਾ, ਤਾਂ ਫੇਰ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਮਰਲੇ ਦੀ ਕਿੱਲੋ ਇਹ ਸਰ੍ਹੋਂ ਦੀ ਖਲ ਪਾ ਕੇ ਅਤੇ ਉਸ ਨੂੰ ਖੇਤ 'ਚ ਰਲਾ ਕੇ ਪਾਣੀ ਛੱਡ ਕੇ ਉਹਨੂੰ ਪੰਦਰਾਂ ਵੀਹ ਦਿਨ ਦਾ ਟਾਈਮ ਦਿਓ, ਉਸ ਤੋਂ ਬਾਅਦ 'ਚ Paniri ਬੀਜਿਓ ਜੋ।
ਹੁਣ ਖੜ੍ਹੀ ਸਰ ਜਿਹੜੀ ਹੈਗੀ ਹੈ ਉਹਦੇ ਵਿੱਚ ਨਾ ਪਾ ਦਿਓ, ਉੱਥੇ ਇਹ ਖਲ ਨੁਕਸਾਨ ਕਰੇਗੀ ਖੜ੍ਹੀ Paniri ਦੇ ਵਿੱਚ, ਇਹ ਧਿਆਨ ਰੱਖਿਓ ਜੋ। ਅੱਛਾ, ਫੇਰ ਜੇ ਤੁਹਾਨੂੰ ਪਤਾ ਹੈ ਕਿ ਮੇਰੇ ਖੇਤ ਦੇ ਵਿੱਚ ਨਿੰਮਾਟੋਡ ਪਿਛਲੇ ਸਾਲ ਵੀ ਆਇਆ ਸੀ ਅਤੇ ਐਗਤਰੀ ਵੀ ਆਊਗਾ, ਤਾਂ ਨਾ ਤਾਂ ਤੁਹਾਨੂੰ ਕਿਸੇ Chemical ਵਾਲੇ ਪਾਸੇ ਜਾਣ ਦੀ ਲੋੜ ਹੈ, ਨਾ ਤੁਹਾਨੂੰ ਕਿਸੇ ਬਾਇਓਏਜੈਂਟ ਦੇ ਵਾਲੇ ਪਾਸੇ ਜਾਣ ਦੀ ਲੋੜ ਹੈ। ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਇੱਕ ਪੰਜਾਹ ਤੋਂ ਸੌ ਮਾਈਕਰੋਨ ਵਾਲੀ ਜਿਹੜੀ ਹੈਗੀ ਆ ਪੋਲੀਥੀਨ ਦੀ ਵਾਈਟ ਸ਼ੀਟ ਲੈ ਲਓ। ਉਹ ਵਾਈਟ ਸ਼ੀਟ ਹੈ ਜਿੱਥੇ Paniri ਬੀਜਣੀ ਹੈ ਉਹ ਜਗ੍ਹਾ 'ਤੇ ਕਣਕ ਵੱਢਦੇ ਸਾਰ ਖੇਤ ਵਾਹ ਕੇ ਅਤੇ ਉਹਨੂੰ ਉਹਦੇ ਉੱਤੇ ਪਾ ਕੇ ਅਤੇ ਮਿੱਟੀ ਪਾ ਕੇ ਉਸ ਥਾਂ ਦੇ ਉੱਤੇ ਪਾ ਦਿਓ ਉਹਨੂੰ ਸ਼ੀਟ ਨੂੰ। ਘੱਟੋ ਘੱਟ ਤਿੰਨ ਹਫ਼ਤੇ ਉਵੇਂ ਪਈ ਰਵੇ ਅਤੇ ਜੀ ਸੂਰਜ ਦੀ ਗਰਮੀ ਹੈਗੀ ਹੈ ਉਹ ਸਾਰੀ ਗਰਮੀ ਨਾਲ ਜਿੰਨਾ ਨਿੰਮਾਟੋਡ ਹੈਗਾ ਜੋ ਕੁਛ ਹੈਗਾ ਉਹਦੇ ਵਿੱਚੋਂ ਖਤਮ ਹੋ ਜਾਏਗਾ। ਹੁਣ ਅਗਲੇ ਸਾਲ ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਟਾਈਮ ਤੋਂ ਪਹਿਲਾਂ ਇਸ ਦੀ video ਉਸ ਸਮੇਂ ਪਾਈ ਜਾ ਸਕੇ। ਅਤੇ ਇਹਦੇ ਨਾਲ ਨਾਲ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਹੈਗਾ ਤੁਸੀਂ ਇਹਨੂੰ ਅੱਗੇ ਖੇਤ ਦੇ ਵਿੱਚ ਨਹੀਂ ਲਾਉਣਾ ਜਿੰਨੀ ਦੇਰ ਤੱਕ ਤੁਹਾਡੀਆਂ ਗੰਢਾਂ ਖਤਮ ਨਹੀਂ ਹੁੰਦੀਆਂ। ਅਤੇ ਜੇਕਰ ਤੁਹਾਡੇ ਖੇਤ 'ਚ ਗੰਢਾਂ ਹੈਗੀਆਂ ਤੇ, ਤੇ ਤੁਹਾਨੂੰ ਸ਼ੱਕ ਹੈਗਾ ਕੋਈ ਕੋਈ ਹੈਗੀ ਹੈ, ਤਾਂ ਫੇਰ ਤੁਸੀਂ ਇੱਕ ਲੀਟਰ ਦੇ ਵਿੱਚ ਸੌ ਗ੍ਰਾਮ ਇਹ verticilum ਬਾਇਓਏਜੈਂਟ ਪਾ ਕੇ ਉਹਦੇ ਵਿੱਚ ਜਿਹੜਾ ਹੈਗਾ ਜੜ੍ਹਾਂ ਜਿਹੜੀਆਂ ਹੈਗੀਆਂ ਆਪਾਂ ਡਿਪ ਕਰਨੀਆਂ, ਜੜ੍ਹਾਂ ਡੁਬੋ ਕੇ ਲਾਉਣੀਆਂ, ਉਹਦੇ ਨਾਲ ਤੁਹਾਨੂੰ ਲਾਭ ਮਿਲੇਗਾ। ਤਾਂ ਇਸ ਚੀਜ਼ ਨੂੰ ਧਿਆਨ ਦੇਣਾ। ਮੇਰੇ ਖਿਆਲ 'ਚ ਜਿਹੜਾ ਹੈਗਾ ਇਹ ਕੋਈ ਏਡੀ ਵੱਡੀ ਗੱਲ ਨਹੀਂ, ਇਹ ਕੰਟਰੋਲ ਹੋ ਜਾਏਗਾ, ਧਿਆਨ ਦੇ ਨਾਲ ਇਹਨੂੰ ਕੰਟਰੋਲ ਕਰਨਾ। ਮੈਂ ਫਿਰ ਬਾਰ-ਬਾਰ ਕਹਿੰਦਾ, ਜੇਕਰ ਮੈਂ ਕੋਈ ਪ੍ਰੋਡਕਟ ਦੇ ਨਾਮ ਲਏ ਆ ਤਾਂ ਜ਼ਰੂਰੀ ਨਹੀਂ ਆਪਾਂ ਉਹੀ ਖਰੀਦਣੇ ਆ, ਤੁਸੀਂ ਜਿਹੜਾ ਮਰਜ਼ੀ ਖਰੀਦ ਲਿਓ ਜੋ। ਇਹ ਤਾਂ ਸਿਰਫ ਤੁਹਾਨੂੰ ਇੱਕ ਇਹ ਉਹਦੇ ਵਾਸਤੇ ਦਿੱਤਾ ਕਿ ਇੱਕ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਆਹ ਇਹਦੇ ਵਾਲਾ ਸਾਲਟ ਖਰੀਦਣਾ, ਮੈਂ ਕਿ ਇਸ ਚੀਜ਼ ਵਾਲਾ ਸਾਲਟ ਖਰੀਦਣਾ। ਜੇ ਤੁਹਾਨੂੰ ਮੈਂ ਨਿਮਾਟੋਨ ਦੀ ਗੱਲ ਕਰ ਰਿਹਾ, ਤੁਸੀਂ ਨਿਮਾਟੋਨ ਵਾਲਾ ਸਾਲਟ ਤੁਸੀਂ ਕਹੋਗੇ ਕਿ ਅਸੀਂ ਨਿਮਾਟੋਨ ਵਾਲਾ ਸਾਲਟ ਖਰੀਦਣਾ ਹੈ। ਜੇ ਤੁਹਾਨੂੰ verticilum ਯਾਦ ਨਹੀਂ ਰਹਿੰਦਾ, ਠੀਕ ਹੈ ਨਾ, ਜੇ ਤੁਹਾਨੂੰ ਇਸੇ ਤਰੀਕੇ ਨਾਲ ਮੈਂ ਬਾਰ-ਬਾਰ ਪ੍ਰੋਡਕਟ ਦਾ ਨਾਮ ਕਿਉਂ ਲਵਾਂ ਹੁਣ ਅੱਗੇ, ਤਾਂ ਇਸ ਕਰਕੇ ਇਹਦਾ ਹੁਣੇ ਕੰਟਰੋਲ ਕਰ ਲਓ ਜਿਹੜੇ ਖੇਤਾਂ 'ਚ ਹੈਗਾ, ਅਤੇ ਜਿੰਨੀ ਦੇਰ ਗੰਢਾਂ ਖਤਮ ਨਹੀਂ ਹੁੰਦੀਆਂ ਉਨੀ ਦੇਰ ਤੱਕ Paniri ਖੇਤ 'ਚ ਨਹੀਂ ਲਾਉਣੀ। ਅਤੇ ਸਭ ਤੋਂ ਪਹਿਲਾਂ ਤੁਰੰਤ ਰਾਹਤ ਦੇ ਲਈ ਮੈਂ ਕਹਾਂਗਾ Chemical ਕੰਟਰੋਲ ਵਾਲੇ ਪਾਸੇ ਜਾਣ ਨੂੰ ਤਰਜੀਹ ਦਿਓ, ਕਿਉਂਕਿ ਇਸ ਸਮੇਂ ਗਰਮੀ ਬਹੁਤ ਜ਼ਿਆਦਾ ਹੈ। ਇਸ ਸਮੇਂ ਜਿਹੜਾ ਹੈਗਾ Chemical ਕੰਟਰੋਲ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਦੇਵੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।